ਅੱਜ ਦੀਵਾਲੀ ਵਾਲੇ ਦਿਨ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਵਿੱਚ ਗਰਭਵਤੀ ਔਰਤ ਅਤੇ ਉਸ ਦੀ 3 ਸਾਲਾਂ ਬੱਚੀ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਮੋਟਰਸਾਈਕਲ ਸਵਾਰ ਵਿਅਕਤੀ ਦੇ ਨਾਲ ਉਸ ਦੀ ਸਾਲੀ ਕਾਜਲ ਅਤੇ ਇੱਕ 3 ਸਾਲਾਂ ਬੱਚੀ ਜਾ ਰਹੇ ਸੀ ਅਤੇ ਸਾਹਮਣੋਂ ਟਰੱਕ ਨਾਲ ਟੱਕਰ ਹੋ ਜਾਣ ਕਾਰਨ ਟਰੱਕ ਦੇ ਟਾਇਰ ਹੇਟਾ ਵਿਅਕਤੀ ਦੀ ਸਾਲੀ ਕਾਜਲ ਅਤੇ ਉਸ ਦੀ 3 ਸਾਲਾਂ ਬੱਚੀ ਆ ਜਾਂਦੇ ਨੇ ਜਿਸ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਜਦਕਿ ਮੋਟਰਸਾਈਕਲ ਚਾਲਕ ਬਚ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਗਰਭਵਤੀ ਵੀ ਸੀ ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ ਇੱਕ ਮੋਟਰਸਾਈਕਲ ਤੇ ਜੈਂਟ ਜਾਰਿਆ ਹੈ ਮੰਨੂ ਕੋਲੋਤਰਾ ਸਾਨਵਤ ਸੁਵਿੰਦਰਪਾਲ ਵਾਸੀ ਹਰਦੋਬਤਵਾਲਾ ਇਹ ਆਪਣੀ ਸਾਲੀ ਨੂੰ ਲੈ ਕੇ ਆ ਰਿਹਾ ਸੀ ਕਾਜਲ ਨੂੰ ਵਾਈਫ ਆਫ ਅਰਨ ਵਾਸੀ ਹਵਾਂਖਾ ਤੋਂ ਨਾਲ ਇਹਦੇ ਇੱਕ ਬੇਟੀ ਸੀਗਾ ਪ੍ਰਿੰਸੀ ਲੜਕੀ ਹੈ ਉਹਦੀ ਉਮਰ 3 ਸਾਲ ਸੀਗਾ ਅਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਅਸਿਸਟੈਂਟ ਹੋਇਆ ਮੌਕੇ ਤੇ ਜਿਹੜੀ ਆ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਆ 3 ਸਾਲ ਦੀ ਉਹਦੀ ਮੌਕੇ ਤੇ ਮੌਤ ਹੋ ਗਈ ਆ ਟਾਇਰ ਥਲੇ ਆਣ ਕਰਕੇ ਜਿਹੜਾ ਸ਼ਰ ਜਿਹੜਾ ਬੇਟੀ ਦਾ ਉਹ ਲਿਖਾ ਪਿਆ ਤੇ ਹੁਣ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਖਾਣ ਕੇ ਜੋ ਬੰਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ ਤੇ ਟਰੈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ ਜਿਹਨਾਂ ਦਾ ਸ਼ਿਦਨ ਹੋਇਆ ਇਹਨਾਂ ਦਾ ਨਾਮ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਆ ਸੀ ਇਹ ਮੰਨੂ ਖਲੋਤਰਾ ਇਹ ਸਾਈਡ ਤੇ ਪੈ ਗਿਆ ਇਹ ਤੇ ਛੱਟ ਨਹੀਂ ਲੱਗੀ ਤੇ ਕਾਜਲ ਜਿਹੜੀ ਆ ਇਹ ਟਾਇਰ ਥੱਲੇ ਆ ਗਈ ਹੈ ਕਾਜਲ ਤੇ ਉਸਦੀ ਬੇਟੀ ਜਿਹੜੀ ਆ ਪ੍ਰਿੰਸੀ ਇਹ ਟਾਇਰ ਥੱਲੇ ਆ ਗਈ ਹੈ ਤਾਂ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ ਪ੍ਰੈਗਨਟ ਵੀ ਸਟਾਰ ਕਰੇ ਨੇ ਵੀ ਪ੍ਰੈਗਨਟ ਨੇ ਇਹ ਪੋਸਟਮਾਰਟਮ ਤੇ ਜਿਹੜੀ ਜਿਹੜੀ ਰਿਪੋਰਟ ਹੋਏਗੀ ਤੇ ਬੰਦੀ ਕਾਨੂੰਨੀ ਕਾਰਵਾਈ ਜੋ ਵਾਰਸ ਰੱਖਣਗੇ ਉਹ ਖਰਾ ਦਨੇ ਆ